ਆਹ ਦੇਖੋ ਜੀ, ਪਹਿਲਾਂ ਪੁਰਾਣੀਆਂ ਤਿਜੋਰੀਆਂ ਇਹੋ ਜਿਹੀਆਂ ਹੁੰਦੀਆਂ ਸੀ, ਲੋਹੇ ਦੀ ਤਿਜੋਰੀ ਆ ਇਹ। ਅੱਜ ਕੱਲ੍ਹ ਤਾਂ ਬਾਹਲੇ ਫੈਂਸੀ ਲੌਕ ਚੱਲ ਪਏ। ਆਹ ਦੇਖੋ, ਆਹ ਇਹਦਾ ਲੌਕ ਆ। ਆਹ ਦੇਖੋ, ਆਹ ਇਹਦਾ ਲੌਕ ਆ, ਐਂ ਘੁਮਾ ਕੇ ਖੁੱਲ੍ਹਦਾ ਇਹ। ਆਹ ਦੇਖੋ, ਇਹ ਖੁੱਲ੍ਹੀ ਆ ਰਿਹਾ ਲੌਕ ਆ। ਦੇਖੋ, ਆਹ ਲੌਕ ਆ ਇਹਦਾ, ਐਂ ਖੁੱਲ੍ਹ ਗਈ ਇਹ, ਠੀਕ ਆ। ਡਬਲ ਲੌਕ ਆ ਇਹ। ਆਹ ਦੇਖੋ, ਆਹ ਵੀ ਹੈਂਡਲ ਹੁੰਦੇ ਸੀ, ਸ਼ਾਇਦ ਖਰਾਬ ਹੋ ਗਏ। ਉੱਪਰੋਂ ਖੁੱਲ੍ਹਦੀ ਨਹੀਂ ਹੈਗੀ ਜੀ ਇਹ। ਮੈਂ ਬਹੁਤ ਕੋਸ਼ਿਸ਼ ਕਰੀ ਤੋਂ ਕਿਸੇ ਨੇ, ਆਹ ਦੇਖੋ, ਇੱਥੋਂ ਪੱਟਣ ਦੀ ਕੋਸ਼ਿਸ਼ ਕਰੀ ਇਹਨੂੰ, ਦਿਸ ਰਿਹਾ ਹੋਊ ਤੁਹਾਨੂੰ ਕਰਨਾ ਹੈ ਨਾ। ਆਹ ਦੇਖੋ, ਖੁੱਲ੍ਹਦੀ ਨਹੀਂ ਹੈਗੀ, ਐਸੇ ਵੈਸੇ ਤਰੀਕੇ ਨਾਲ ਖੁੱਲ੍ਹਦੀ ਨਹੀਂ ਹੈਗੀ, ਜਾਂ ਤਾਂ ਇਹ ਵੱਢਣੀ ਵੁੱਢਣੀ ਪਊਗੀ। ਦੇਖੋ, ਬਹੁਤ ਓਲਡ ਹੈਗੀ ਇਹ, ਪਹਿਲਾਂ ਵਾਲੇ ਸਮੇਂ ਦੀਆਂ ਚੀਜ਼ਾਂ ਨੇ। ਆਹ ਦੇਖੋ, ਪਹਿਲਾਂ ਨਲਕੇ ਹੁੰਦੇ ਸੀ ਘਰਾਂ ਦੇ ਵਿੱਚ। ਆਹ ਦੇਖੋ, ਨਲਕਾ ਹਾਲੇ ਵੀ ਆ। ਆਹ ਖਰਾਬ ਹੋ ਗਿਆ, ਬੰਦ ਪਿਆ। ਇਹ ਪੱਖੇ ਦਾ ਬੋਰਡ ਆ ਸ਼ਾਇਦ, ਚੱਲਦੇ ਹੋਣਗੇ 100% ਇਹ। ਆਹ ਦੇਖੋ, ਸੁੱਚਾਂ ਪਹਿਲਾਂ ਵਾਲੀਆਂ ਦਿਸ ਰਹੀਆਂ ਹੋਣਗੀਆਂ। ਅੱਜ ਦੀਆਂ ਟੈਕਨੋਲੋਜੀ ਨਾਲੋਂ ਪਹਿਲਾਂ ਵਾਲੀ ਟੈਕਨੋਲੋਜੀ ਬੈਸਟ ਹੁੰਦੀ ਸੀ। ਬਹੁਤ ਪੁਰਾਣਾ ਹੋਊ ਇਹ, ਘੱਟੋ ਘੱਟ 50 ਸਾਲ ਪੁਰਾਣਾ ਮਕਾਨ ਹੋਊਗਾ ਇਹ। ਦੇਖੋ, ਹਰੇਕ ਥਾਂ 'ਤੇ ਇਹੀ ਸੁੱਚ ਦੇਖਣ ਨੂੰ ਮਿਲੂਗੀ ਸਾਨੂੰ। ਆਹ ਦੇਖੋ, ਹਾਲੇ ਵੀ ਉਹ ਤਾਲਾ ਉਹਦੀ ਸੁੱਚ। ਆਹ ਦੇਖੋ, ਹੁਣ ਤਾਂ ਲੋਹੇ ਦੇ ਫੈਂਸੀ ਸਿੰਕ ਚੱਲ ਪਏ ਹੈ ਨਾ। ਦੇਖੋ, ਪੱਥਰ ਦਾ ਬਣਾਇਆ ਹੋਇਆ। ਆਹ ਦੇਖੋ, ਬਹੁਤ ਪੁਰਾਣਾ ਮਕਾਨ ਆ ਬਈ ਇਹ। ਆਹ ਦੇਖੋ। ਟੈਕਨੀਕ ਵਾਧੂ ਸੀ ਪਹਿਲਾਂ ਵਾਲੇ ਲੋਕਾਂ ਲਈ ਵੀ। ਹੁਣ ਤਾਰਾਂ ਤੂਰਾਂ ਲਮਕ ਗਈਆਂ। ਦੇਖੋ, ਕਿੱਡਾ ਬਹੁਤ ਤਕੜਾ, ਬਹੁਤ ਪੁਰਾਣਾ ਮਕਾਨ ਹੈ ਇਹ। ਆਹ ਦੇਖੋ, ਤੁਹਾਨੂੰ ਪਹਿਲਾਂ ਵਾਲੇ ਸ਼ੂ ਦਿਖਾਉਣਾ, ਪਹਿਲਾਂ ਵਾਲੇ ਸ਼ੂ ਕਿਹੋ ਜਿਹੇ ਹੁੰਦੇ ਸੀ। ਇਹੋ ਜਿਹੇ ਸ਼ੂ ਹੁੰਦੇ ਸੀ। ਆਹ ਦੇਖੋ, ਆਹ ਦੇਖੋ, ਸੁੱਚਾਂ ਇੱਥੇ ਚਿੱਟੇ ਕਲਰ ਦੀਆਂ ਨੇ। ਆਹ ਦੇਖੋ, ਪੁਰਾਣਾ ਸਮਾਨ।
ਸਾਰਾ ਹੀ ਰੁਲੀ ਜਾਂਦਾ। ਬਹੁਤ ਪੁਰਾਣਾ ਮਕਾਨ ਹੈ ਬਈ ਇਹ। ਹਵੇਲੀ ਕਹਿੰਦੇ ਆ ਇਹਨੂੰ ਸ਼ਹਿਰ ਦੇ ਵਿੱਚ। ਹਵੇਲੀ ਦੇ ਨਾਂ ਨਾਲ ਜਾਣਿਆ ਜਾਂਦਾ ਇਹਨੂੰ। ਸੱਚੀਓ ਹਵੇਲੀ ਹੋਈ ਸੀ ਬਈ। ਬਹੁਤ ਓਲਡ ਮਕਾਨ। ਪੁਰਾਣੇ ਜ਼ਮਾਨੇ ਦੇ ਵਿੱਚ ਆਹ ਲੱਕੜ ਦੇ ਟਾਪੇ ਵਾਲੀ ਸਿਲਾਈ ਮਸ਼ੀਨ ਦੇਖੋ, ਸਿਲਾਈ ਮਸ਼ੀਨ ਵਾਲਾ ਟੱਪਾ। ਬਹੁਤ ਹਲਕਾ ਯਾਰ। ਆਹ ਦੇਖੋ, ਇਹ ਉੱਪਰ ਲੱਗ ਜਾਂਦਾ ਸੀ।